ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੇ ਸਬੰਧ ਵਿੱਚ ਸਥਾਨਕ ਇਸਲਾਮਾਬਾਦ ਨਜ਼ਦੀਕ ਗੁਰਦੁਆਰਾ ਪਿਪਲੀ ਸਾਹਿਬ ਵਿਖੇ ਅਤੁੱਟ ਲੰਗਰ ਲਗਾਇਆ ਗਿਆ। ਇਸ ਮੌਕੇ ਸ਼ਹਿਰ ਦੇ ਮੋਹਤਬਰਾਂ ਤੋਂ ਇਲਾਵਾ ਸਰਦਾਰ ਕਮਲਜੀਤ ਸਿੰਘ, ਸਰਦਾਰ ਅਮਰਜੀਤ ਸਿੰਘ, ਸਰਦਾਰ ਦਵਿੰਦਰ ਸਿੰਘ, ਸਰਦਾਰ ਅਨਮੋਲਦੀਪ ਸਿੰਘ, ਸ਼ੁਭਨੂਰ ਸਿੰਘ, ਸਰਦਾਰ ਮਨਜੀਤ ਸਿੰਘ, ਸ਼੍ਰੀ ਅਸ਼ੋਕ ਉੱਪਲ, ਗਗਨਦੀਪ ਸਿੰਘ, ਕੁਲਬੀਰ ਸਿੰਘ, ਸ਼੍ਰੀ ਨਿਤਿਨ ਸ਼ਰਮਾ, ਸ਼੍ਰੀ ਵਿਨੋਦ ਆਨੰਦ, ਸਰਦਾਰ ਜਸਵੰਤ ਸਿੰਘ ਆਦਿ ਨੇ ਸ਼ਿਰਕਤ ਕੀਤੀ। ਇਸ ਮੌਕੇ ਅਸ਼ੋਕ ਉੱਪਲ ਜੀ ਨੇ ਲੋਕਾਂ ਨੂੰ ਪ੍ਰੇਰਿਤ ਕੀਤਾ ਕਿ ਉਹ ਆਪਣੇ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਗਰੀਬਾਂ ਦੀ ਮਦਦ ਦੇ ਲਈ ਦਾਨ ਪੁੰਨ ਕਰਨਾ ਚਾਹੀਦਾ ਹੈ। AV Punjab News ਅੰਮ੍ਰਿਤਸਰ ਤੋਂ ਪ੍ਰਦੀਪ ਕੁਮਾਰ ਮਿੰਟੂ ਦੀ ਖਾਸ ਰਿਪੋਰਟ।
ਮੈਂ ਸਰਦਾਰ ਅਮਰਜੀਤ ਸਿੰਘ ਹਰ ਸਾਲ ਤੋਂ ਲੰਗਰ ਲਗਾਉਂਦਾ ਆ ਰਿਹਾ ਜੀ। ਮੈਂ ਅੱਜ ਦੀ ਯੁਵਾ ਪੀੜ੍ਹੀ ਨੂੰ ਇਹੀ ਮੈਸੇਜ ਦੇਵਾਂਗਾ, ਆਪਣੇ ਕਮਾਈ ਵਿੱਚੋਂ, ਨੇਕ ਕਮਾਈ ਵਿੱਚੋਂ ਦਸਵੰਧ ਜ਼ਰੂਰ ਕੱਢਣਾ ਚਾਹੀਦਾ। ਪਰਮਾਤਮਾ ਹਰ ਇੱਕ ਦੀ ਹੈਲਪ ਕਰਨੀ ਚਾਹੀਦੀ ਹੈ, ਕਿਸੇ ਗਰੀਬ ਨੂੰ ਮਦਦ ਮਿਲਣੀ ਚਾਹੀਦੀ ਹੈ, ਦਸਵੰਧ ਕੱਢਣਾ ਚਾਹੀਦਾ। ਹਰ ਸਾਲ ਇਸ ਤਰ੍ਹਾਂ ਹੀ ਆਪਾਂ ਬਾਬਾ ਜੀ ਦਾ ਦਿਹਾੜਾ ਮਨਾਉਂਦੇ ਰਹੀਏ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ ਜੀ।
ਨੌਜਵਾਨਾਂ ਨੂੰ ਕੀ ਮੈਸੇਜ ਹੈ?
ਨੌਜਵਾਨਾਂ ਨੂੰ ਇਹੀ ਕਹਿਣਾ ਵਾ, ਨਸ਼ਾ ਛੱਡਣ, ਨਸ਼ਾ ਮੁਕਤ ਸਾਡੀਆਂ ਸਰਕਾਰਾਂ ਕਰ ਰਹੀਆਂ ਨੇ, ਬਹੁਤ ਵਧੀਆ ਕੰਮ ਕਰ ਰਹੀਆਂ ਨੇ। ਮੈਂ ਇਹੀ ਤੁਹਾਨੂੰ ਮੈਸੇਜ ਦਿੰਦਾ ਵਾਂ ਤੁਹਾਡੇ ਚੈਨਲ ਥਰੂ, ਤੁਸੀਂ ਹਰ ਇੱਕ ਨੂੰ ਮੈਸੇਜ ਅੱਗੋਂ ਕਨਵੇਨ ਕਰੋ, ਨਸ਼ਾ ਛੱਡਣ ਯੁਵਾ, ਅੱਜ ਦੀ ਪੀੜ੍ਹੀ ਜਿਹੜੀ ਹੈ ਚੰਗੇ ਕੰਮਾਂ ਵੱਲ ਧਿਆਨ ਦੇਵੇ। ਵਾਹਿਗੁਰੂ ਜੀ ਦਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਹਰ ਸਾਲ ਇੱਥੇ ਸਰਦਾਰ ਕਵਲਜੀਤ ਸਿੰਘ ਜੀ ਦੇ ਵੱਲੋਂ, ਜਿਨ੍ਹਾਂ ਸੁਪੁੱਤਰ ਸਨੀ ਜੀ ਹਰ ਆਪਣੀ ਹੱਕ ਹਲਾਲ ਦੀ ਕਮਾਈ ਚੋਂ, ਜਿਹਦਾ ਵਾਹਿਗੁਰੂ ਨੇ ਕਿਹਾ ਕਿ ਹਰ ਇੱਕ ਨੂੰ ਕੱਢਣਾ ਚਾਹੀਦਾ ਹੈ। ਔਰ ਜੋ ਮੈਨੂੰ ਪਤਾ ਲੱਗਾ ਕਿ ਜੋ ਵੀ ਕਮਾਉਂਦੇ ਰਹੇ, ਜਿਸ ਦਿਨ ਵੀ ਕਮਾਉਂਦੇ ਰਹੇ, ਦਸੰਤ ਕੱਢਦੇ ਰਹੇ। ਤੋਂ ਇੱਕ ਪ੍ਰਣ ਕੀਤਾ ਬਾਬਾ ਦੀਪ ਸਿੰਘ ਜੀ ਦੇ ਨਮਸਤਕ ਹੋ ਕੇ ਕਿ ਬਾਬਾ ਜੀ ਮੈਨੂੰ ਸਮਰੱਥਾ ਦਿਓ। ਔਰ ਅੱਜ ਆ ਲੰਗਰ ਕਈ ਸਾਲਾਂ ਤੋਂ ਆ ਕਰਦੇ ਰਹੇ ਹੈ, ਚਲਾਉਂਦੇ ਹੈਗੇ ਬਾਬਾ ਜੀ ਦੀ ਕਿਰਪਾ ਦੇ ਨਾਲ। ਤੋਂ ਬਹੁਤ ਬੜੀ ਪ੍ਰੇਰਨਾ ਹੈਗੀ ਹੈ। ਮੈਂ ਸਾਰਿਆਂ ਨੂੰ ਕਹਾਂਗਾ ਕਿ ਆਪਣੀ ਕਮਾਈ ਚੋਂ ਦਸੰਧ ਕੱਢਣ ਔਰ ਸਮਾਜਿਕ ਕਾਰਿਆਂ 'ਚ ਲਗਾਉਣ, ਲੋਕਾਂ ਦੀ ਸੇਵਾ 'ਚ ਲਗਾਉਣ, ਲੰਗਰ 'ਚ ਲਗਾਉਣ, ਦੂਸਰਿਆਂ ਦੀ ਮਦਦ ਤੇ ਲਗਾਉਣ। ਬਹੁਤ ਬੜਾ ਆਹੀ ਜੇ ਅਸੀਂ ਪਰਮਾਤਮਾ ਨੂੰ ਮੰਨਦੇ ਹਾਂ, ਬਾਬਾ ਜੀ ਨੂੰ ਮੰਨਦੇ ਹਾਂ।
ਮੇਰਾ ਆਹੀ ਸਭ ਦਾ ਯੋਗਦਾਨ ਹੋਣਾ ਚਾਹੀਦਾ। ਇਹਦੇ ਨਾਲ ਹੀ ਮੈਂ ਸਭ ਨੂੰ ਫੇਰ ਇੱਕ ਵਾਰੀ ਬਹੁਤ ਬਹੁਤ ਸ਼ੁਭਕਾਮਨਾ ਦਿੰਦਾ ਕਿ ਬਾਬਾ ਜੀ ਆਪਣੇ ਇਹਨਾਂ ਤੇ ਬਣਾਏ ਰੱਖਣ ਤੇ ਪੂਰੇ ਸਮਾਜ ਨੂੰ ਬਣਾਏ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਇਹ ਵੀ ਮੈਸੇਜ ਹੈ ਬਜ਼ੁਰਗਾਂ ਨੂੰ, ਨੌਜਵਾਨਾਂ ਨੂੰ, ਮੱਧਮ ਵਰਗ ਨੂੰ, ਕੁਛ ਵੀ ਕੋਈ ਕਮਾਉਂਦਾ ਹੈ, ਕੋਈ ਦਸਵੰਧ ਦੇਵੇ, ਜਿੰਨੀ ਸਮਰੱਥਾ ਹੈ ਕੱਢੇ, ਔਰ ਕੱਢਣ ਦੇ ਨਾਲ ਬਹੁਤ ਬਰਕਤ ਪੈਂਦੀ ਹੈਗੀ ਹੈ। ਆ ਲੰਗਰ ਹੀ ਉਹਦਾ ਉਦਾਹਰਨ ਹੈ। ਛੋਟਾ ਜਿਹਾ ਪ੍ਰਯਾਸ ਕੀਤਾ ਸੀ ਔਰ ਅੱਜ ਦੇਖੋ, ਉਹ ਆਪੇ ਹੀ ਬਾਬਾ ਜੀ ਪਹਿਰਾ ਲੈਂਦੇ ਹੈ। ਤੁਸੀਂ ਇੱਕ ਕਦਮ ਵਧਾਓ, ਬਾਬਾ ਜੀ ਤਾਂ ਅੱਗੇ ਕਰਕੇ ਖੜੇ ਹੀ ਹੈ ਤੁਹਾਡੇ ਵਾਸਤੇ। ਧੰਨਵਾਦ।